ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਅੱਜ ਪਿੰਡ ਗੁੰਮਟੀ ਕਲਾਂ ਬਠਿੰਡੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਤੇ ਇਸ ਟੂਰਨਾਮੈਂਟ ਉੱਤੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ ਤੇ ਫਸਟ ਪ੍ਰਾਈਜ਼ ਹੋਵੇਗਾ ਇਕਹੱਤਰ ਹਜ਼ਾਰ ਤੇ ਸੈਕੰਡ ਪ੍ਰਾਈਜ਼ ਹੋਵੇਗਾ ਇਕਾਹਠ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਵੇਗਾ। ਤੇ ਦੋਸਤੋ, ਆਪਾਂ ਨੂੰ ਇਸ ਟੂਰਨਾਮੈਂਟ ਉੱਤੇ ਬਾਰੇ ਇੱਕ ਟੀਮ ਦੇ ਬਾਰੇ ਜਾਣਕਾਰੀ ਮਿਲੀ ਆ ਤੇ ਦੱਸਾਂਗੇ ਉਸ ਟੀਮ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਤਾਂ ਦੋਸਤੋ, ਟੀਮ ਦੇ ਬਾਰੇ ਜਾਣਕਾਰੀ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਨੇ ਹਾਲੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀ ਕਬੱਡੀ ਦੀ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਤਾਂ ਦੋਸਤੋ, ਆਪਾਂ ਗੱਲ ਕਰਨ ਜਾ ਰਹੇ ਹਾਂ ਟੀਮ ਉਗੋਕੀ ਦੇ ਬਾਰੇ। ਤਾਂ ਉਗੋਕੇ ਦੀ ਟੀਮ ਦੇ ਵਿੱਚ ਅੱਜ ਗਿੰਦੀ, ਕਾਲਾ, ਦੀਪ, ਮੋਨੂ, ਮੋਟਾ ਤੇ ਅਮਨ ਉਗੋਕੇ, ਜੋਧਾ ਸੁਰਖਪੁਰੀਆ, ਸਿਕੰਦਰ ਮਾੜੀ, ਰੇਸ਼ਮ ਸਲੀਣਾ, ਇਹ ਪਲੇਅਰ ਖੇਡਣਗੇ ਉਗੋਕੇ ਦੀ ਟੀਮ ਦੇ ਵਿੱਚ। ਤੇ ਦੋਸਤੋ, ਇਹ ਬਹੁਤ ਵੱਡੀ ਟੀਮ ਅੱਜ ਉਗੋਕੇ ਦੇ ਕਬੱਡੀ ਕੱਪ ਤੇ ਖੇਡੇਗੀ। ਤੇ ਹਲੇ ਤੱਕ ਤਾਂ ਆਪਾਂ ਨੂੰ ਇੱਕ ਟੀਮ ਦੇ ਬਾਰੇ ਜਾਣਕਾਰੀ ਮਿਲੀ ਹੈ ਤੇ ਜੇਕਰ ਆਪਾਂ ਨੂੰ ਹੋਰ ਟੀਮਾਂ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹ ਵੀ ਆਪਾਂ ਤੁਹਾਨੂੰ ਜਲਦੀ ਵੀਡੀਓ ਪਾ ਕੇ ਦੱਸ ਦੇਵਾਂਗੇ।